ਰੁਕਿਓ ਜ਼ਰਾ, ਤੁਸੀਂ ਜਿਹੜੇ ਸਵਾਲ ਪੁੱਛਣਾ ਇੱਕ ਵਾਰੀ ਪੁੱਛ ਲਓ। ਮੈਂ ਨਾ I have urgently to attend, ਉਹ ਦੁਬਾਰਾ ਵਾਲਾ ਨਾ ਕਰਿਓ। ਇੱਕ ਵਾਰੀ ਜੋ ਵੀ ਤੁਸੀਂ ਪੁੱਛਣਾ, ਚਾਰ ਪੰਜ ਸਵਾਲ ਜਿਹੜੇ ਪੁੱਛਣੇ ਪੁੱਛ ਲਓ ਜੀ।
ਠੀਕ ਹੈ ਜੀ। ਖਹਿਰਾ ਸਾਹਿਬ, ਅੱਜ ਨੋਮੀਨੇਸ਼ਨ ਕਰਕੇ ਆਏ ਹੋ, ਕੀ ਕਹਿਣਾ ਜੀ?
ਬਸ ਕੁਛ ਨਹੀਂ ਜੀ, ਮੈਂ ਸੰਗਰੂਰ ਦੇ ਲੋਕਾਂ ਦਾ ਦੇਣ ਨਹੀਂ ਦੇ ਸਕਦਾ, ਜਿਨ੍ਹਾਂ ਨੇ ਇੱਕ ਛੋਟੇ ਜਿਹੇ ਸੱਦੇ ਉੱਤੇ ਐਡੇ ਵੱਡੇ ਪੱਧਰ ਦੇ ਉੱਤੇ ਅੱਜ ਦਾ ਇਕੱਠ ਕੀਤਾ ਔਰ ਬੜਾ ਇਕੱਠ ਠੋਸ ਔਰ ਸਾਰੀਆਂ ਭਾਈਚਾਰਿਆਂ ਦੀ ਇੱਕ ਬਹੁਤ ਨਿਰੋਲ ਇਕੱਤਰਤਾ ਸੀ ਸੰਗਰੂਰ ਦੀ। ਮੈਂ ਇੱਕ ਵੀ ਬੰਦੇ ਨੂੰ ਬਾਹਰੋਂ, ਮੈਂ ਨਹੀਂ ਕਿਹਾ ਕਿਸੇ ਨੂੰ ਕਿ ਕਿਸੇ ਨੇ ਬਾਹਰੋਂ ਆਉਣਾ। ਸਾਰੇ 9 ਦੇ 9 ਅਸੈਂਬਲੀ ਹਲਕਿਆਂ ਵਿੱਚੋਂ ਜਿਹੜੇ ਸਾਡੇ ਸਤਿਕਾਰਯੋਗ ਪਿੰਡਾਂ ਚੋਂ, ਕਸਬਿਆਂ ਚੋਂ, ਸ਼ਹਿਰਾਂ ਚੋਂ, ਵਾਰਡਾਂ ਚੋਂ ਕਾਉਂਸਲਰ, ਸਰਪੰਚ, ਪੰਚ ਜੋ ਆਏ ਨੇ, ਮੈਂ ਉਹਨਾਂ ਦਾ ਬਹੁਤ ਬਹੁਤ ਸਭ ਦਾ ਧੰਨਵਾਦ ਕਰਦਾ। ਮੈਂ ਆਪਣੀ ਪਾਰਟੀ ਦੀ ਲੀਡਰਸ਼ਿਪ, ਪਾਰਟੀ ਪ੍ਰੈਜ਼ੀਡੈਂਟ ਰਾਜਾ ਵੜਿੰਗ ਜੀ ਦਾ, ਬੀਬੀ ਰਜਿੰਦਰ ਕੌਰ ਭੱਠਲ ਜੀ ਸਮੇਤ ਸਾਡੇ ਜਿਹੜੇ ਇੱਥੇ ਇਲੈਕਸ਼ਨਸ ਲੜੇ ਨੇ ਕਨਸਟੀਟੂਐਂਸੀਆਂ 'ਚ, ਸਾਡੇ ਤਿੰਨੇ ਜ਼ਿਲ੍ਹਾ ਪ੍ਰਧਾਨ ਸੰਗਰੂਰ, ਬਰਨਾਲਾ ਔਰ ਮਲੇਰਕੋਟਲਾ, 18-20 ਦੇ ਲਾਗੇ ਸਾਡੇ ਬਲਾਕ ਪ੍ਰੈਜ਼ੀਡੈਂਟ ਨੇ, ਔਰ ਡਾਊਨ the line sorry machinery ਦਾ ਧੰਨਵਾਦ ਕਰਦਾ।
ਕਿਹੜੇ ਮੁੱਦੇ ਲੈ ਕੇ ਮੈਂ ਚੱਲ ਰਹੇ ਹੋ ਜੀ?
ਮੈਂ ਅੱਜ ਆਊਟਲਾਈਨ ਕੀਤੇ ਨੇ। ਦੇਖੋ, ਜਿਹੜਾ ਤਾਂ ਹੁਣ ਹੋ ਗਿਆ ਆਮ ਆਦਮੀ ਪਾਰਟੀ ਦਾ ਆਲਮੋਸਟ 50% ਕਾਰਜਕਾਲ ਖਤਮ ਹੋ ਗਿਆ ਭਗਵੰਤ ਮਾਨ ਦੀ ਸਰਕਾਰ ਦਾ। ਉਹਨਾਂ ਦਾ ਲੋਕਾਂ ਦੇ ਸਾਹਮਣੇ ਐਕਸਪੋਜ਼ਰ ਆਲਰੇਡੀ ਹੋ ਚੁੱਕਾ। ਬੇਸਿਕਲੀ ਜੋ ਉਹਨਾਂ ਨੇ ਆਪ ਸਿਧਾਂਤ ਬਣਾਏ ਸੀਗੇ, ਉਹਨਾਂ ਨੇ ਆਪ ਹੀ ਸਿਧਾਂਤ ਤੋੜੇ। ਉਹ ਆਪਾਂ ਗੱਲਾਂ ਅੱਛੀ ਤਰ੍ਹਾਂ ਜਾਣਦੇ, ਚਾਹੇ ਉਹ ਸਾਦਗੀ ਦੀ ਪੋਲਿਟਿਕਸ ਸੀ, ਸਿਕਿਉਰਿਟੀ ਜਾਂ ਵੀਆਈਪੀ ਕਲਚਰ ਨੂੰ ਖਤਮ ਕਰਨਾ, ਲੇਕਿਨ ਉਹਨਾਂ ਨੇ ਸਗੋਂ ਉਲਟਾ ਵੀਆਈਪੀ ਕਲਚਰ ਪ੍ਰਮੋਟ ਕੀਤਾ। ਇੱਕ ਉਹ ਕਹਿੰਦੇ ਰਹੇ ਨੇ ਸੀ ਕਿ ਅਸੀਂ ਜਿਹੜਾ ਹੈ ਸਵਰਾਜ ਦਾ ਮਾਡਲ ਲਾਗੂ ਕਰਾਂਗੇ, ਆਪਣੇ ਵਰਕਰਾਂ ਤੇ ਆਪਣੇ ਪਾਰਟੀ ਦੇ ਲੋਕਾਂ ਨੂੰ ਜਾਂ ਆਮ ਆਵਾਮ ਨੂੰ ਲੁੱਕ ਕੇ ਫੈਸਲਾ ਲਵਾਂਗੇ, ਲੇਕਿਨ ਰਾਜ ਸਭਾ ਦੇ ਮੈਂਬਰਸ ਜਿਹੜੇ ਬਣੇ ਉਹ ਸਾਰੇ ਗੈਰ ਪੰਜਾਬੀ ਔਰ ਸਾਰੇ ਅਮੀਰ ਆਦਮੀ, ਅਸ਼ੋਕ ਮਿੱਤਲ ਵਰਗੇ ਲਵਲੀ ਯੂਨੀਵਰਸਿਟੀ ਵਾਲੇ ਬਣਾਏ ਔਰ ਵੀਆਈਪੀ ਦਾ ਤਾਂ ਰਿਕਾਰਡ ਹੀ ਤੋੜਤਾ ਭਗਵੰਤ ਹੋਣਾਂ ਨੇ। 1000 ਗਨਮੈਨ ਔਰ ਟੋਯੋਟਾ ਲੈਕਸਸ, ਦਰਜਨਾਂ ਗੱਡੀਆਂ ਕੇਜਰੀਵਾਲ, ਰਾਘਵ ਚੱਢਾ ਉਡਾਈ ਫਿਰਦੇ ਨੇ ਪੰਜਾਬ ਦੀਆਂ। ਸੋ ਦੇਅਰਫੋਰ ਜੋ ਉਹਨਾਂ ਨੇ ਆਪਣੇ ਸਿਧਾਂਤ ਕੀਤੇ ਸੀ, ਉਹ ਤਾਂ ਉਹਨਾਂ ਨੇ ਆਪ ਹੀ ਤੋੜਤੇ, ਉਹਦੇ ਤੇ ਮੈਂ ਜ਼ਿਆਦਾ ਅੱਜ ਚਰਚਾ ਨਹੀਂ ਕੀਤੀ। ਅੱਜ ਮੈਂ ਤਿੰਨ ਇਸ਼ੂਜ਼ ਆਊਟਲਾਈਨ ਕੀਤੇ ਨੇ, ਜਿਹਦੇ 'ਚ ਮੈਂ ਸਮਝਦਾ ਕਿ ਪੰਜਾਬ ਦਾ ਪ੍ਰੋਗਰੈਸਿਵ ਵੇ ਅਹੈਡ ਕੀ ਆ, ਕਿਉਂਕਿ ਅੱਜ ਪੰਜਾਬ ਆਲਮੋਸਟ 3 ਲੱਖ ਤੇ 40 ਚੂਲੀ ਹਜ਼ਾਰ ਕਰੋੜ ਦਾ ਕਰਜ਼ਈ ਹੋ ਗਿਆ, ਜਿਸ ਕਰਜ਼ੇ ਵਿੱਚ ਹੁਣੇ 70,000 ਕਰੋੜ ਤਾਂ ਇਹਨਾਂ ਨੇ 2 ਸਾਲ 'ਚ ਇਜ਼ਾਫਾ ਕੀਤਾ। ਹੁਣ ਇਸ ਕਰਜ਼ੇ ਦੇ ਮਾਰ ਚੋਂ, ਕਿਸਾਨਾਂ ਦੀ ਆਤਮ ਹੱਤਿਆਵਾਂ ਚੋਂ, ਕਿਸਾਨਾਂ ਦੇ ਕਰਜ਼ੇ ਤੋਂ ਤੇ ਖੇਤ ਮਜ਼ਦੂਰ ਦੀ ਜਿਹੜੀ ਇਸ ਵਕਤ ਤਰਾਸਦੀ ਆ ਔਰ ਛੋਟੇ ਵਪਾਰੀ, ਦੁਕਾਨਦਾਰ ਦੀ, ਪਛੜੀਆਂ ਸ਼੍ਰੇਣੀਆਂ ਜਾਂ ਗਰੀਬਾਂ, ਦਲਿਤਾਂ ਤੇ ਐਸਸੀਆਂ ਦੀ, ਇਹਦੀ ਤਰਾਸਦੀ ਚੋਂ ਪੰਜਾਬ ਨੂੰ ਕਿੱਦਾਂ, ਅੱਜ ਮੈਂ ਉਹਨਾਂ ਨੂੰ ਦੋ ਤਿੰਨ ਨੁਕਤੇ, ਇਹ ਹਲੇ just a kind of a trailer for the road show that we intend to build for 2027। ਹਾਲਾਂਕਿ ਅੱਜ 2024 ਆ, ਲੇਕਿਨ ਅਸੀਂ ਆਉਣ ਵਾਲੇ ਸਮੇਂ 'ਚ ਇੱਕ ਪੰਜਾਬ ਦਾ ਰਸਤਾ ਬਾਹਰ ਦਾ ਦਿਖਾਇਆ। ਉਹਦੇ 'ਚ ਸਭ ਤੋਂ ਇੰਪੋਰਟੈਂਟ ਇਹ ਹੈ ਇਸ਼ੂ ਕਿ ਜਿਹੜਾ ਸਾਡਾ ਪੰਜਾਬ ਇਹ ਲੈਂਡਲੌਕਡ ਸਟੇਟ ਹੈ, ਪੰਜਾਬ ਦੇ ਕੋਲ ਕੋਈ ਵੀ ਕੁਦਰਤੀ ਸਰੋਤ ਪਾਣੀ ਨੂੰ ਛੱਡ ਕੇ ਨਹੀਂ ਗਏ ਔਰ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ। ਪੰਜਾਬ ਦੇ ਵਿੱਚ ਪਿਛਲੇ ਕਾਫੀ ਦਹਾਕਿਆਂ ਤੋਂ 14 ਲੱਖ ਦੇ ਕਰੀਬ ਟਿਊਬਵੈੱਲ ਬਿਜਲੀ ਦੇ ਲਾ ਕੇ ਪਾਣੀ ਦੇ ਅਸੀਂ ਇੰਨਾ ਪੰਪ ਆਊਟ ਕੀਤਾ ਪਾਣੀ, ਗਰਾਊਂਡ ਵਾਟਰ, ਕਿ ਨਾਸਾ ਦੀਆਂ ਸੈਟਲਾਈਟਸ ਜਿਹੜੀਆਂ ਨੇ ਅਮਰੀਕਾ ਦੀਆਂ, ਉਹਨਾਂ ਨੇ ਸਾਨੂੰ ਰੈੱਡ ਬਲਾਕ 'ਚ ਕੀਤਾ। ਈਵਨ ਸਾਡੀ ਆਪਣੀ government of India the ground water report, ਉਹ ਮੇਰੀ ਗੱਡੀ 'ਚ ਪਈ ਹੈਗੀ ਆ, ਉਸ ਅਨੁਸਾਰ ਪਾਰਟਿਕੂਲਰਲੀ ਸੰਗਰੂਰ, ਬਰਨਾਲਾ ਔਰ ਮਲੇਰਕੋਟਲਾ, ਬਲਕਿ ਮਾਲਵਾ ਰੀਜਨ ਇਹ ਲਾਲ ਧੱਬੇ ਵਿੱਚ ਆ ਔਰ ਇਹ ਕਈ ਸੈਂਕੜੇ ਪਾਣੀ ਜਿਹੜਾ ਹੈ ਉਹ ਜ਼ਮੀਨੀ ਸਤ੍ਹਾ ਤੋਂ ਨੀਚੇ ਚਲੇ ਗਿਆ। ਇਸ ਨੂੰ ਕਿੱਦਾਂ ਵਾਟਰ ਰੀਚਾਰਜ ਕਰਨਾ ਹੈ, ਪਾਣੀ ਨੂੰ ਅਸੀਂ ਕਿਸ ਤਰ੍ਹਾਂ ਬਚਾਉਣਾ ਵਾ, ਉਹ ਤਾਂਹੀਓ ਬਚ ਸਕਦਾ ਸੀਗਾ ਅਗਰ ਅਸੀਂ ਜਿਹੜੀ ਮੋਸਟ ਵਾਟਰ ਇੰਟੈਂਸਿਵ ਕ੍ਰੌਪ, ਪਿਛਲੇ ਕਾਫੀ ਦਹਾਕਿਆਂ ਤੋਂ ਅਸੀਂ ਜਿਹੜਾ ਜੀਰੀ ਨੂੰ ਤਰਜੀਹ ਦੇ ਰਹੇ ਹਾਂ ਔਰ ਕਿਹਾ ਗਿਆ ਸਾਇੰਟਿਸਟ ਵੱਲੋਂ ਕਿ 1 ਕਿਲੋ ਜੀਰੀ ਚੌਲ ਪੈਦਾ ਕਰਨ ਲਈ ਅਪਰੋਕਸੀਮੇਟਲੀ 3 ਤੋਂ 4000 ਲੀਟਰ ਪਾਣੀ ਲੱਗਦਾ। ਉਹਦੇ ਨੇ ਸਾਡਾ ਪਾਣੀ ਖੋਖਲਾ ਕਰਤਾ ਔਰ ਉਸ ਨੂੰ ਡਿਵਰਸਿਫਾਈ ਕਿੱਦਾਂ ਕਰਨਾ। ਹੁਣ ਭਗਵੰਤ ਮਾਨ ਨੇ ਵਾਅਦਾ ਕੀਤਾ ਸੀ ਕਿ ਮੈਂ 22 ਫਸਲਾਂ ਤੇ ਐਮਐਸਪੀ ਦਊਂਗਾ। ਇਹਨਾਂ ਦੀ ਇੱਕ ਮਿਨਿਸਟਰ ਨੇ ਤਾਂ ਕਿਹਾ ਸੀ ਮੈਂ 5 ਮਿੰਟ ਚ ਦੇ ਦੂੰ, ਚਲੋ ਉਹ ਤਾਂ ਅਨਟ੍ਰੇਨਡ ਸੀ, ਛੱਡ ਦਿਓ। ਹੁਣ 22 ਫਸਲਾਂ ਤੇ ਆਣ ਕੇ ਪਿਛਲੇ 26 27 ਮਹੀਨਿਆਂ ਵਿੱਚ they could not give any alternate cropping. ਮੂੰਗੀ ਦੀ ਐਮਐਸਪੀ ਪ੍ਰੋਮਿਸ ਕੀਤੀ ਸੀ 7275 ਰੁਪਏ, ਮੱਕੀ ਦੀ ਕੀਤੀ ਸੀ, ਉਹ 90% ਡਿਸਟ੍ਰੈਸ ਸੇਲ ਹੋਈਆਂ, ਲੋਕੀ ਮਾਯੂਸ ਹੋ ਗਏ, 3-3 4-4 ਹਜ਼ਾਰ ਰੁਪਏ ਪ੍ਰਤੀ ਕੁਇੰਟਲ ਘੱਟ ਗਿਆ। ਮੈਂ ਭਗਵੰਤ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਡਾ ਪਾਣੀ ਦੇ ਇਸ਼ੂ ਨੂੰ ਲੈ ਕੇ ਤੁਹਾਡਾ ਸਟਾਂਸ ਕੀ ਹੈ? ਕੀ ਤੁਸੀਂ ਕੋਈ ਐਫਰਟ ਕੀਤਾ ਪਿਛਲੇ 2, 2.25 ਸਾਲ ਵਿੱਚ ਕਿ ਗਰਾਊਂਡ ਵਾਟਰ ਰੀਚਾਰਜ ਕਿੱਦਾਂ ਹੋਵੇ? ਅਗਰ ਇਸੇ ਤਰ੍ਹਾਂ ਪੰਜਾਬ ਦਾ ਪਾਣੀ ਮੁੱਕਦਾ ਰਿਹਾ 14 ਲੱਖ ਟਿਊਬਵੈੱਲ ਨਾਲ, ਤਾਂ ਉਹ ਦਿਨ ਦੂਰ ਨਹੀਂਗਾ ਜਿੱਦਣ ਪੰਜਾਬ ਬੰਜਰ ਧਰਤੀ ਹੋ, ਕਿਉਂਕਿ ਸਾਡਾ ਦਰਿਆਈ ਪਾਣੀ already has gone to Rajasthan, ਸਾਡਾ ਦਰਿਆਈ ਪਾਣੀ ਹਰਿਆਣਾ ਔਰ ਦਿੱਲੀ ਦੇ ਸੂਬਿਆਂ ਨੂੰ ਜਾ ਚੁੱਕਿਆ। ਇਸ ਲਈ ਮੈਨੂੰ ਲੱਗਦਾ ਕਿ ਇਹ ਇੱਕ ਵੇ ਆਊਟ ਆ ਔਰ ਇਸ ਵੇ ਆਊਟ ਦਾ ਪ੍ਰਪੋਜ਼ਲ ਮੈਂ ਭਗਵੰਤ ਨੂੰ ਮਿਲਣ ਦੀ ਵੀ ਕੋਸ਼ਿਸ਼ ਕੀਤੀ ਸੀ ਬਹੁਤ। ਇਹਨਾਂ ਦੇ ਜਿਹੜੇ ਪ੍ਰਿੰਸੀਪਲ ਸੈਕਟਰੀ ਸੀ ਵੈਨਿਊ ਪ੍ਰਸਾਦ, ਉਹਨਾਂ ਤੋਂ ਟਾਈਮ ਮੰਗਿਆ, ਇਹਨਾਂ ਦੇ ਓਐਸਡੀ ਤੋਂ ਟਾਈਮ ਮੰਗਿਆ, ਲੇਕਿਨ ਅਨਫੋਰਚੂਨੇਟਲੀ ਨਫ਼ਰਤ ਦੀ ਭਾਵਨਾ ਨਾਲ ਉਹਨੇ ਟਾਈਮ ਨਹੀਂ ਦਿੱਤਾ। ਹੁਣ ਸੁਣੋ ਮੇਰਾ ਕੀ ਪ੍ਰਪੋਜ਼ਲ ਹੈ। ਜਿਹੜਾ ਕੇਂਦਰ ਸਰਕਾਰ ਹੈ ਸਾਡੀ, ਉਹ ਪੰਜਾਬ ਚੋਂ ਹਰ ਸਾਲ ਕਣਕ ਤੇ ਝੋਨੇ ਦੀ ਫਸਲ ਲਈ ਅਪਰੋਕਸੀਮੇਟਲੀ 75,000 ਕਰੋੜ ਰੁਪਏ ਦੀ ਕੈਸ਼ ਕ੍ਰੈਡਿਟ ਲਿਮਿਟ ਫਲੋਟ ਕਰਦੀ ਹੈ। ਤੁਹਾਨੂੰ ਸਭ ਨੂੰ ਪਤਾ ਕਿ ਇਹ ਅਨਾਜ ਦੇਸ਼ ਦੇ ਫੂਡ ਗ੍ਰੇਨ ਸਿਕਿਉਰਿਟੀ ਪ੍ਰੋਗਰਾਮ ਲਈ ਜਾਂਦਾ ਵਾ। ਹੁਣ ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ 75,000 ਕਰੋੜ ਹੈ, ਇਹਦੇ ਚੋਂ ਕਣਕ ਤਾਂ ਚਾਹੀਦੀ ਚਾਹੀਦੀ ਆ, ਕਿਉਂਕਿ ਸਾਡਾ ਦੇਸ਼ ਜਿਹੜਾ ਬਹੁਤ ਆਬਾਦੀ ਹੈ 140 ਕਰੋੜ ਦਾ। ਜਿਹੜਾ ਝੋਨੇ ਦੀ ਫਸਲ ਆ, ਪਹਿਲੇ ਵਰੇ 50% ਤੁਸੀਂ ਸੀਸੀਐਲ ਲਿਮਿਟ ਝੋਨੇ ਦੀ ਘਟਾ ਦਿਓ। ਜਿੱਦਾਂ ਮਿਸਾਲ ਦੇ ਤੌਰ ਤੇ 40,000 ਕਰੋੜ ਰੁਪਏ ਝੋਨਾ ਚੱਕਦੇ ਆ, ਉਹਨੂੰ 20,000 ਕਰੋੜ ਦਾ ਝੋਨਾ ਚੱਕੋ। 20,000 ਕਰੋੜ ਦੀ ਸਾਨੂੰ ਉਸੇ ਹੀ ਪੈਸੇ ਚੋਂ, ਅਸੀਂ ਕੋਈ ਐਕਸਟਰਾ ਪੈਸਾ ਨਹੀਂ ਮੰਗਦੇ ਕੇਂਦਰ ਸਰਕਾਰ ਤੋਂ, ਉਸੇ ਪੈਸੇ ਚੋਂ ਸਾਨੂੰ ਸਾਉਣੀ ਦੀਆਂ ਚਾਰ ਪੰਜ ਫਸਲਾਂ ਤੇ ਠੋਸ ਐਮਐਸਪੀ ਕਮਿਟਡ, ਜਿਹਦੇ ਨਾਲ ਜ਼ਿਮੀਂਦਾਰ ਆ ਜਿਹੜਾ ਉਹ 50-60 ਹਜ਼ਾਰ ਰੁਪਇਆ, 70 ਹਜ਼ਾਰ ਰੁਪਇਆ ਕਮਾ ਸਕੇ। ਜਿਹੜਾ ਜੱਟ ਹੈ ਨਾ, ਉਹ ਝੋਨਾ ਇਸ ਲਈ ਨਹੀਂ ਛੱਡ ਰਿਹਾ ਕਿਉਂਕਿ ਕਨਫਰਮਡ ਐਮਐਸਪੀ ਦੀ ਆਮਦਨ ਉਹਨੂੰ ਝੋਨੇ ਚੋਂ ਲੱਭ ਰਹੀ, ਕਣਕ ਚੋਂ ਲੱਭ ਰਹੀ, ਹੋਰ ਕਿਸੇ ਫਸਲ ਚੋਂ ਲੱਭ ਰਹੀ ਨਹੀਂ। ਅਗਰ ਪੰਜਾਬ ਸਰਕਾਰ ਚਾਹੁੰਦੀ, ਇਹਦੇ ਤੇ ਵੀ ਭਗਵੰਤ ਨੇ ਕੋਈ ਐਫਰਟ ਨਹੀਂ ਕੀਤਾ, ਗਵਰਨਮੈਂਟ ਆਫ ਇੰਡੀਆ ਨਾਲ ਲੈ ਕੇ ਇਸੇ ਸੀਸੀਐਲ ਲਿਮਿਟ ਵਿੱਚ 4, 5, 6 ਕ੍ਰੌਪਸ ਤੇ ਐਮਐਸਪੀ ਲੈ ਕੇ ਆਲਟਰਨੇਟ ਕ੍ਰੌਪਿੰਗ ਕਰ ਸਕਦੀ, ਲੇਕਿਨ ਨਹੀਂ ਕਰ ਸਕੇ। ਇੱਕ ਰਸਤਾ ਪੰਜਾਬ ਤੋਂ ਬਾਹਰ ਚਾਰਾਜੋਈ ਕਰਨ ਦਾ ਇਹ ਹੈ। ਦੂਸਰਾ ਮੈਂ ਇਹ ਕਿਹਾ ਸੀਗਾ ਕਿ ਪੰਜਾਬ ਦੇ ਵਿੱਚ ਜਿਹੜੀ ਇਸ ਵਕਤ ਹੈ ਇੰਡਸਟਰੀ ਔਰ ਐਗਰੀਕਲਚਰ, ਇਹ ਲੈਂਡਲੌਕਡ ਸਟੇਟ ਆ। ਸਾਡੇ ਕੋਲ ਕੋਈ ਬੰਦਰਗਾਹ ਨਹੀਂ। ਸਾਨੂੰ ਕਲੋਜ਼ੈਸਟ ਬੰਦਰਗਾਹ, if I'm not wrong, Gujarat ਔਰ ਮਹਾਰਾਸ਼ਟਰ ਦੇ ਜਿਹੜੇ ਕੋਸਟ ਲੱਗਦੇ ਨੇ। ਔਰ ਇੰਡਸਟਰੀ ਵੀ ਨਹੀਂ ਸਰਵਾਈਵ ਕਰ ਸਕਦੀ ਕਿਉਂਕਿ ਇੱਕ ਕੋਨੇ ਤੇ ਸਿਰੇ ਤੇ ਆ ਦੇਸ਼ ਦੇ, ਤੇ ਐਗਰੀਕਲਚਰ ਵੀ ਸਿਰੇ ਤੇ। pakistan ਦੇ ਨਾਲ ਬਾਰਡਰ ਐਡਵੋਕੇਟ ਅਸੀਂ ਕਰਦੇ ਹਾਂ ਕਿ ਖੁੱਲ੍ਹਣਾ ਚਾਹੀਦਾ, full fledged commercial, for, what should I say, ਵਪਾਰ ਵਾਸਤੇ, ਇਕੱਲਾ ਕਾਜੂ ਬਦਾਮ ਤੇ ਸੌਗੀਆਂ ਵਾਸਤੇ ਨਹੀਂ। ਜਿਹੜਾ ਪੁਰਾਣਾ ਇੱਕ ਸੈਂਟਰਲ ਰੂਟ, ਸਿਲਕ ਰੂਟ ਸੀਗਾ, ਜਿਹੜਾ ਸ਼ੇਰ ਸ਼ਾਹ ਸੂਰੀ ਮਾਰਗ ਲੰਘਦਾ ਸੀ right into Central Asia, beyond Pakistan, ਕਿਉਂਕਿ pakistan ਤੋਂ ਅੱਗੇ ਇੱਕ ਬਹੁਤ ਵੱਡਾ ਠੰਡਾ ਰਕਬਾ ਹੈ, ਅਫਗਾਨਿਸਤਾਨ, ਈਰਾਨ, ਮੰਗੋਲੀਆ, ਤੁਰਕਮੇਨਿਸਤਾਨ, ਉਜ਼ਬੇਕਿਸਤਾਨ, ਰੂਸ ਤੱਕ ਐਡਾ ਵੱਡਾ ਰਕਬਾ ਕਿ ਉਹਨਾਂ ਦੇ ਆਪਣੇ ਖਾਣੇ ਪੀਣੇ ਦੀਆਂ ਚੀਜ਼ਾਂ ਉਹ ਕਿੱਥੋਂ ਮੰਗਾਉਂਦੇ ਨੇ? ਸਾਰਾ ਸੈਂਟਰਲ ਏਸ਼ੀਆ। ਉਹ ਜਾਂ ਮੰਗਾਉਂਦੇ ਨੇ ਅਫਰੀਕਾ ਤੋਂ ਸਮੁੰਦਰੀ ਜਹਾਜ਼ਾਂ ਜਾਂ ਜਹਾਜ਼ ਰਾਹੀਂ, ਜਾਂ ਉਹ ਮੰਗਾਉਂਦੇ ਨੇ ਲੈਟਿਨ ਅਮਰੀਕਾ ਤੋਂ, ਬ੍ਰਾਜ਼ੀਲ, ਅਰਜਨਟੀਨਾ ਤੋਂ। ਤੋਂ ਪੰਜਾਬ ਦਾ land route connected Central Asia ਨਾਲ ਤਾਂ 500-700 ਕਿਲੋਮੀਟਰ ਦਾ ਵਾ ਸਾਰਾ। ਅਸੀਂ ਤਾਂ ਟਰੱਕਾਂ ਰਾਹੀਂ ਭੇਜ ਸਕਦੇ। ਔਰ ਪੰਜਾਬ ਨੂੰ ਅਗਰ pakistan ਦਾ ਬਾਰਡਰ ਖੁੱਲੇ, ਸਭ ਤੋਂ closest access to port is Karachi, which is very close by. ਸਾਡਾ ਜਿਹੜਾ ਇੰਡਸਟਰੀ ਆ, ਉਹ ਆਪਣਾ ਸਮਾਨ ਦੁਨੀਆ ਭਰ ਥਰੂ ਕਰਾਚੀ ਵੇਚ ਸਕਦੀ ਹੈ। ਹਾਂ, pakistan ਇੰਡੀਆ ਦੇ ਸੰਬੰਧ ਮਾੜੇ ਨੇ, ਪਰ ਇੰਨੇ ਵੀ ਮਾੜੇ ਨਹੀਂਗੇ ਕਿ ਵਪਾਰ ਨਾ ਖੋਲ੍ਹਿਆ ਜਾ ਸਕੇ। ਬੀਜੇਪੀ ਨੇ ਇਸ pakistan ਦੇ ਬਾਰਡਰ ਨੂੰ ਇੱਕ ਪੋਲੀਟੀਕਲ ਇਸ਼ੂ ਬਣਾਇਆ। ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ, ਤੂੰ ਕਿਉਂ ਵਿਰੋਧ ਕਰਦਾ? ਬੀਜੇਪੀ ਤਾਂ ਵਿਰੋਧ ਕਰਦੀ ਆ, ਉਹਨਾਂ ਨੇ ਤਾਂ ਪੁਲਵਾਮਾ ਅਟੈਕ ਕਰਾਇਆ ਹੈ, ਉਹਨਾਂ ਨੇ ਤਾਂ ਉਹਦੇ ਤੇ ਵੋਟਾਂ ਗੇਨ ਕਰਨੀਆਂ ਸੀ। ਪਰ ਕੇਜਰੀਵਾਲ ਤੇ ਭਗਵੰਤ ਮਾਨ ਦੱਸਣ ਕਿ ਉਹ pakistan ਦੇ ਬਾਰਡਰ ਨੂੰ ਨਾ ਖੋਲ੍ਹਣ ਦੇ ਵਿੱਚ ਉਹਨਾਂ ਦਾ ਕੀ ਇੰਟਰਸਟ ਹੈ? ਕੀ ਉਹ ਪੰਜਾਬ ਦਾ ਹਿਤੈਸ਼ੀ ਨਹੀਂਗਾ? ਕੀ ਉਹ ਨਹੀਂ ਚਾਹੁੰਦਾ ਕਿ ਪੰਜਾਬ ਦੀ ਇੰਡਸਟਰੀ ਔਰ ਪੰਜਾਬ ਦਾ ਐਗਰੀਕਲਚਰ ਸਰਵਾਈਵ ਕਰੇ? ਤੇ ਸਾਰੇ ਘਰ ਘਰ ਤੱਕ ਪਹੁੰਚ ਗਿਆ ਜਿਹੜੀਆਂ ਗਾਰੰਟੀਜ਼ ਕਾਂਗਰਸ ਨੇ ਦਿੱਤੀਆਂ। ਐਮਐਸਪੀ ਲਾਅ ਹੋਵੇਗਾ, ਨੌਜਵਾਨਾਂ ਨੂੰ ਰੋਜ਼ਗਾਰ ਦੇ ਸਾਧਨ ਹੋਣਗੇ, ਔਰਤਾਂ ਦੇ ਵਾਸਤੇ ਜੋ ਸਾਡੇ ਰਾਹੁਲ ਗਾਂਧੀ ਜੀ ਨੇ ਪ੍ਰੋਮਿਸ ਕੀਤਾ ਹਰ ਔਰਤ ਨੂੰ, ਉਹ ਅਸੀਂ ਜਿੰਨੀਆਂ ਵੀ ਗਾਰੰਟੀਜ਼ ਉਹਨਾਂ ਨੇ ਦਿੱਤੀਆਂ, ਉਹ ਗਾਰੰਟੀਜ਼ ਨੂੰ ਲਾਗੂ ਕਰਨ ਦੇ ਵਿੱਚ ਅਸੀਂ ਪੂਰਾ ਰੋਲ ਅਦਾ ਕਰਾਂਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।